ਮੇਰੀ ਮਾਂ ਨੇ ਉਹ ਹੀ ਚੱਲੀ ਗਈ।
ਬਸ ਔਰ ਡੈਥ ਹੋਈ। ਸਾਡੇ ਵੀ ਜਿਹੜੇ ਰਿਲੇਟਿਵ ਸੀਗੇ, ਸਾਨੂੰ ਇਨਫੋਰਮੇਸ਼ਨ ਉਹਨਾਂ ਨੇ ਹੀ ਦਿੱਤੀ ਹੈ ਵੀ ਇੱਦਾਂ ਅਤੇ ਇੱਦਾਂ ਕਰਕੇ ਗੱਲ ਹੋ ਗਈ।
ਜੀ। ਤੇ ਪਰਿਵਾਰ ਹੁਣ ਕੀ ਮੰਗ ਕਰਦਾ ਪ੍ਰਸ਼ਾਸਨ ਤੋਂ?
ਨਹੀਂ, ਪਰਿਵਾਰ ਤਾਂ ਹੁਣ ਇਹੀ ਮੰਗ ਕਰਦਾ ਵੀ ਗੋਰੇ ਨੂੰ ਸਜ਼ਾ ਹੋਣੀ ਚਾਹੀਦੀ ਹੈ ਜੀ।
ਨਹੀਂ ਸਰ, ਇਹੀ ਜਿਹੀ ਮਿਸਹੈਪਨਿੰਗ ਦੇਖ ਕੇ ਤਾਂ ਲੱਗਦਾ ਨਹੀਂ ਉਹਨਾਂ ਦਾ ਪੰਜਾਬ ਸੇਫ ਲੱਗ ਰਿਹਾ।
ਤੁਸੀਂ ਜੁੜੇ ਹਮਦਰਦ ਮੀਡੀਆ ਦੇ ਨਾਲ ਤੇ ਮੈਂ ਹਾਂ ਬੇਅੰਤ ਸਿੰਘ ਰੋੜੀਆਂ। ਇਸ ਵੇਲੇ ਜ਼ਿਲ੍ਹਾ ਮਲੇਰਕੋਟਲਾ ਦੇ ਪਿੰਡ ਬਡਲਾ ਦੇ ਵਿੱਚ ਮੌਜੂਦ ਹਾਂ, ਅ, ਜਿੱਥੋਂ ਐਡਮਿੰਟਨ ਸ਼ਹਿਰ ਦੇ ਵਿੱਚ ਇੱਕ ਨੌਜਵਾਨ ਰੁਜ਼ਗਾਰ ਦੀ ਭਾਲ ਦੇ ਵਿੱਚ ਕਹਿ ਲਈਏ ਜਾਂ ਪੜ੍ਹਾਈ ਦੀ ਅ, ਪੜ੍ਹਾਈ ਕਰਨ ਦੇ ਲਈ ਇੱਥੋਂ ਕੈਨੇਡਾ ਦੇ ਲਈ ਜਾਂਦਾ ਹੈ ਤੇ ਮਹਿਜ ਅੱਠ ਮਹੀਨੇ ਪਹਿਲਾਂ ਹੀ ਇੱਥੋਂ ਨੌਜਵਾਨ ਜਾਂਦਾ ਤੇ ਬਾਈ ਸਾਲਾ ਜਸ਼ਨਦੀਪ, ਜਿਸ ਦੀ ਬੀਤੀ ਕੱਲ੍ਹ ਉੱਥੋਂ ਇੱਕ ਗੋਰੇ ਦੇ ਵੱਲੋਂ ਉਹਦੇ ਤੇ ਤੇਜ਼ਧਾਰ ਹਥਿਆਰ ਦੇ ਨਾਲ ਹਮਲਾ ਕਰਕੇ ਉਹਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ ਹੈ। ਤੇ ਇਸ ਵੇਲੇ ਪਰਿਵਾਰ ਦੇ ਵਿੱਚ ਮੌਜੂਦ ਹਾਂ, ਪਰਿਵਾਰ ਦੇ ਅ, ਜੀਆਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਆਖਰ ਕਦੋਂ ਜਸ਼ਨਦੀਪ ਦੇ ਨਾਲ ਗੱਲਬਾਤ ਹੁੰਦੀ ਹੈ। ਬਾਈ ਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਦਵਿੰਦਰ ਸਿੰਘ ਹੈ ਜੀ।
ਵੀਰ ਜੀ, ਜਸ਼ਨ ਨਾਲ ਲਾਸਟ ਤੁਹਾਡੀ ਕਦੋਂ ਗੱਲ ਹੁੰਦੀ ਹੈ ਜੀ?
ਲਾਸਟ ਦੋ ਤਿੰਨ ਦਿਨ ਪਹਿਲਾਂ ਗੱਲ ਹੋਈ ਹੈ ਜੀ।
ਅੱਛਾ, ਫਿਰ ਅ, ਇੱਥੋਂ ਪੜ੍ਹਾਈ ਬੇਸ ਤੇ ਗਿਆ ਤੇ ਕਦੋਂ ਗਿਆ ਸੀ ਇੱਥੋਂ ਜੀ?
ਲਾਸਟ ਅੱਠ ਮਹੀਨੇ ਹੋ ਗਏ ਜੀ, ਦਸੰਬਰ ਦੇ ਵਿੱਚ ਗਿਆ ਸੀਗਾ।
ਅੱਠ ਮਹੀਨੇ ਪਹਿਲਾਂ ਜੀ। ਅੱਛਾ, ਕਦੇ ਉਹਨਾਂ ਨੇ ਕੰਪਲੇਂਟ ਨਹੀਂ ਕੀਤੀ ਵੀ ਕਦੇ ਕੋਈ ਕਿਸੇ ਪ੍ਰਕਾਰ ਦੀ ਥ੍ਰੈਟ ਆਈ ਹੋਵੇ ਜਾਂ ਕਦੇ ਫਾਲੋ ਅਪ ਕੀਤਾ ਗਿਆ ਹੋਵੇ ਗੋਰੇ ਵੱਲੋਂ?
ਨਹੀਂ, ਪਹਿਲਾਂ ਕੋਈ ਇਹੋ ਜਿਹੀ ਪ੍ਰੋਬਲਮ ਹੀ ਨਹੀਂ ਆਈ। ਜੇ ਪ੍ਰੋਬਲਮ ਆਉਂਦੀ ਸਾਨੂੰ ਦੱਸਦਾ ਤਾਂ ਜ਼ਰੂਰ।
ਠੀਕ ਹੈ ਜੀ।
ਹੂੰ।
ਤੇ ਉੱਥੇ ਅ, ਜਿਵੇਂ ਫਰੈਂਡ ਸਰਕਲ ਉਹਦਾ ਹੋਊਗਾ ਜਾਂ ਇੱਥੋਂ ਕੋਈ ਅ, ਰਿਸ਼ਤੇਦਾਰ ਵਗੈਰਾ ਗਏ ਹੋਣਗੇ ਜੀ?
ਫਰੈਂਡ ਸਰਕਲ ਇੱਕ ਸਾਡੇ ਰਿਲੇਟਿਵ ਸੀਗੇ, ਉਹ ਉੱਥੇ ਹੀ ਰਹਿੰਦੇ ਸੀ ਉਸੇ ਸ਼ਹਿਰ ਦੇ ਵਿੱਚ, ਅਤੇ ਸਾਨੂੰ ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਵੀ ਇੱਦਾਂ ਦੇ ਇੱਦਾਂ ਮਿਸਹੈਪਨਿੰਗ ਹੋ ਗਈ।
ਜੀ। ਠੀਕ ਹੈ ਜੀ।
ਹੂੰ।
ਫਿਰ ਉਹਨਾਂ ਨੂੰ ਨਹੀਂ ਕਦੇ ਉਹਨਾਂ ਨੇ ਦੱਸਿਆ ਹੈਗਾ ਕਦੇ ਕੋਈ ਇੱਦਾਂ, ਕਿਉਂਕਿ ਤੁਹਾਡੇ ਤੁਸੀਂ ਦੂਰ ਬੈਠੇ ਹੋ, ਕਦੇ ਇੱਦਾਂ ਨਹੀਂ ਬੱਚਾ ਗੱਲ ਕਰਦਾ ਹੈਗਾ, ਉਹ ਤਾਂ ਨੇੜੇ ਰਹਿੰਦੇ ਸੀ, ਕਦੇ ਉੱਦਾਂ ਦੀ ਕੋਈ ਅ, ਜਿਵੇਂ ਕਹਿ ਲਓ ਵੀ ਅ, ਕੋਈ ਇੱਦਾਂ ਦਾ ਕੋਈ ਸ਼ਬਦ ਕਹੇ ਗਏ ਹੋਣਗੇ ਜਾਂ ਫਿਰ ਕੋਈ ਅ, ਡਰਾਵੇ ਦੀ ਗੱਲ ਕੀਤੀ ਗਈ ਹੋ ਗੋਰੇ ਵੱਲੋਂ ਕਦੇ ਕੋਈ ਇੱਦਾਂ, ਕਿਉਂਕਿ ਇੱਕਦਮ ਤਾਂ ਹੋਣਾ ਮੁਨਾਸਿਬ ਨਹੀਂ ਨਾ ਹੈਗਾ ਇਹ।
ਨਹੀਂ ਜੀ, ਇੱਦਾਂ ਦੀ ਕੋਈ ਉਹਦੇ 'ਤੇ ਕੋਈ ਮਨ ਨੂੰ ਪਰੇਸ਼ਾਨੀ ਹੁੰਦੀ ਤਾਂ ਸਾਨੂੰ ਜ਼ਰੂਰ ਦੱਸਦਾ ਸਹੀ।
ਠੀਕ ਹੈ ਜੀ।
ਹਾਂ, ਉਹ ਤਾਂ ਉਸੇ ਦਿਨ ਸਡਨਲੀ ਕੋਈ ਹੋਈ ਹੈ ਗੱਲ ਅਤੇ ਗੋਰੇ ਨੇ ਉਹਦੇ ਅਟੈਕ ਕਰਤਾ, ਉਹਦੀ ਔਨ the spot death ਹੋ ਗਈ। ਸਾਡੇ ਵੀ ਜਿਹੜੇ ਰਿਲੇਟਿਵ ਸੀਗੇ, ਸਾਨੂੰ ਇਨਫੋਰਮੇਸ਼ਨ ਉਹਨਾਂ ਨੇ ਹੀ ਦਿੱਤੀ ਹੈ ਵੀ ਇੱਦਾਂ ਅਤੇ ਇੱਦਾਂ ਕਰਕੇ ਗੱਲ ਹੋ ਗਈ।
ਜੀ। ਠੀਕ ਹੈ ਜੀ। ਇਹ ਟਿਮ ਹਾਰਟਨ ਦੇ ਵਿੱਚ ਕੰਮ ਕਰਦੇ ਸੀ ਜੀ?
ਹਾਂ, ਇਹ ਪਾਰਟ ਟਾਈਮ ਟਿਮ ਹੋਰਟਨ ਦੇ ਵਿੱਚ ਕੰਮ ਕਰਦੇ ਸੀ। ਇਹ ਡਿਲੀਵਰੀ ਵਗੈਰਾ ਲੈਣ ਗਏ ਸੀ, ਗੋਰਾ ਦੇਣਾ ਸੀਗਾ, ਉੱਥੇ ਗੋਰੇ ਨੇ ਇਹਦੇ ਦਸਤਾਰ ਲਾਈ ਹੋਈ ਸੀਗੀ, ਉਹਦੇ ਕਰਕੇ ਇਹਦੇ 'ਤੇ ਹਮਲਾ ਕਰਤਾ।
ਅੱਛਾ। ਠੀਕ ਹੈ ਜੀ।
ਹੂੰ।
ਵਿੱਚ ਕੀ ਨਾਮ ਹੈ ਜੀ ਤੁਹਾਡਾ ਜੀ?
ਕੁਲਵਿੰਦਰ ਸਿੰਘ ਹੈ ਜੀ ਮੇਰਾ ਨਾਮ।
ਕੁਲਵਿੰਦਰ ਜੀ, ਦੇਖਦੇ ਹੋ ਕਿਤੇ ਨਾ ਕਿਤੇ ਜਿਵੇਂ ਅ, ਗੱਲ ਵੀ ਕੀਤੀ ਹੈ ਬਾਈ ਜੀ ਨੇ ਵੀ ਦਸਤਾਰ ਨੂੰ ਲੈ ਕੇ ਅ, ਵੀ ਸ਼ਾਇਦ ਕਿਤੇ ਦਸਤਾਰ ਕਰਕੇ ਨਸਲਕੁਸ਼ੀ ਦਾ ਇੱਦਾਂ ਸ਼ਿਕਾਰ ਤਾਂ ਨਹੀਂ ਹੋ ਗਿਆ?
ਇਹ ਹੋ ਸਕਦਾ ਸਰ, ਇਹ ਕਹਿ ਨਹੀਂ ਸਕਦੇ ਕਿਉਂਕਿ ਉਹਨਾਂ ਦੀ ਥਿੰਕਿੰਗ ਹੈ ਇਹ।
ਜੀ।
ਤੇ ਪਰਿਵਾਰ ਹੁਣ ਕੀ ਮੰਗ ਕਰਦਾ ਪ੍ਰਸ਼ਾਸਨ ਤੋਂ ਜੀ?
ਨਹੀਂ, ਪਰਿਵਾਰ ਤਾਂ ਹੁਣ ਇਹੀ ਮੰਗ ਕਰਦਾ ਵੀ ਗੋਰੇ ਨੂੰ ਸਜ਼ਾ ਹੋਣੀ ਚਾਹੀਦੀ ਹੈ ਜੀ।
ਠੀਕ ਹੈ ਜੀ।
ਅਤੇ ਸਾਨੂੰ ਇਨਸਾਫ ਮਿਲਣਾ ਚਾਹੀਦਾ।
ਤਾਂ ਜੋ ਅੱਗੇ ਤੋਂ ਇਹੋ ਜਿਹਾ ਕੰਮ ਨਾ ਹੋਵੇ, ਅੱਗੇ ਤੋਂ ਕਿਸੇ ਹੋਰ ਬੱਚੇ ਨਾਲ ਕੋਈ ਮਿਸਹੈਪਨਿੰਗ ਇੱਦਾਂ ਦੀ ਨਾ ਹੋਵੇ।
ਅੱਗੇ ਤੋਂ ਕਿਸੇ ਹੋਰ ਬੱਚੇ ਨਾਲ ਨਾ।
ਚਲੋ ਸਾਡਾ ਤਾਂ ਹੁਣ ਚਲਿਆ ਗਿਆ, ਜੇ ਅਗਰ ਸਰਕਾਰ ਸਖਤ ਸਖਤ ਕਦਮ ਚੱਕੂਗੀ ਤਾਂ ਦੀ ਅੱਗੇ ਜੇ ਗੋਰਿਆਂ ਨੂੰ ਨੱਥ ਪਾਈ ਜਾਊਗੀ, ਅਦਰਵਾਈਜ਼ ਤਾਂ ਉਹਨਾਂ ਨੂੰ ਕੋਈ ਪ੍ਰੋਬਲਮ ਹੀ ਨਹੀਂ ਹੋਣੀ।
ਜੀ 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 ਜੀ। ਆ ਦੇਖਦੇ ਹੋ ਕਿਤੇ ਨਾ ਕਿਤੇ ਜਿਵੇਂ ਹੁਣ ਆਪਾਂ ਪੰਜਾਬ ਦੀ ਗੱਲ ਕਰੀਏ, ਅ, ਪਹਿਲਾਂ ਵੀ ਆਪਾਂ ਗੱਲ ਕਰ ਰਹੇ ਸੀ ਵੀ ਪੰਜਾਬ ਦੇ ਵਿੱਚ ਆਪਾਂ ਸੇਫ ਫੀਲ ਨਹੀਂ ਕਰਦੇ, ਵੀ ਚਲੋ ਇਸ ਕਰਕੇ ਪਰਿਵਾਰ ਸੋਚਦੇ ਨੇ ਕਿ ਚਲੋ ਆਪਾਂ ਜ਼ਮੀਨ ਜਾਇਦਾਦ ਅ, ਵੇਚ ਕੇ ਕਹਿ ਦਈਏ ਜਾਂ ਫਿਰ ਗਹਿਣੇ ਰੱਖ ਕੇ ਆਪਾਂ ਬੱਚੇ ਨੂੰ ਬਾਹਰ ਸਟੱਡੀ ਬੇਸ 'ਤੇ ਭੇਜ ਦਈਏ, ਉੱਥੇ ਸੈੱਟ ਹੋ ਜਾਣਗੇ। ਅ, ਲੱਗਦਾ ਵੀ ਕਿਤੇ ਨਾ ਕਿਤੇ ਸੇਫ ਰਿਹਾ ਨਹੀਂ ਹੈਗਾ ਕੈਨੇਡਾ ਹੁਣ?
ਨਹੀਂ ਸਰ, ਇਹੀ ਜਿਹੀ ਮਿਸਹੈਪਨਿੰਗ ਦੇਖ ਕੇ ਤਾਂ ਲੱਗਦਾ ਨਹੀਂ ਉਹਨਾਂ ਦਾ ਪੰਜਾਬ ਸੇਫ ਲੱਗ ਰਿਹਾ।
ਜੀ।
ਹਰ ਰੋਜ਼ ਕੋਈ ਨਾ ਕੋਈ ਖਬਰ ਆ ਰਹੀ ਹੈ, ਕੋਈ ਕਿਤੇ ਵੜਤਾ, ਕੋਈ ਮਰਡਰ ਕਰਤਾ।
ਜੀ।
ਜੇ ਗੋਰਿਆਂ ਨੇ ਖੁੱਲ੍ਹੇਆਮ ਫਿਰਦੇ ਨੇ ਨਾ, ਗੋਰਿਆਂ ਨੂੰ ਜਦ ਤੱਕ ਨੱਥ ਨਹੀਂ ਪਾਈ ਜਾਊਗੀ, ਜਦ ਤੱਕ ਗੋਰੇ ਨਹੀਂ ਹਟਣਗੇ ਕੰਮ ਕਰਨੋਂ।
ਲ- ਲੱਗਦਾ ਨਹੀਂ ਕਿ ਵੀ ਜਿਹੜਾ ਇਹ ਨਿਸ਼ਾਨਾ ਵਾ ਪੰਜਾਬੀਆਂ ਨੂੰ ਹੀ ਜ਼ਿਆਦਾ ਬਣਾਇਆ ਜਾ ਰਿਹਾ ਜੀ?
ਹਾਂ, ਸਹੀ ਹੈ ਗੱਲ। ਜ਼ਿਆਦਾਤਰ ਜਿੰਨੀਆਂ ਵਾਰਦਾਤਾਂ ਹੋ ਰਹੀਆਂ ਨੇ ਕੈਨੇਡਾ ਦੇ ਵਿੱਚ, ਅਮਰੀਕਾ ਦੇ ਵਿੱਚ ਜਾਂ ਹੋਰ ਅਦਰ ਕੰਟਰੀਆਂ ਦੇ ਵਿੱਚ, ਜ਼ਿਆਦਾ ਟਾਰਗੇਟ ਤਾਂ ਪੰਜਾਬੀਆਂ ਨੂੰ ਹੀ ਕੀਤਾ ਜਾਂਦਾ।
ਜੀ। ਪੰਜਾਬੀਆਂ ਨੂੰ ਕੀਤਾ ਜਾ ਰਿਹਾ।
ਹੂੰ ਦਸਤਾਰ
ਦਸਤਾਰਧਾਰੀ ਜਿਹੜੇ ਦਸਤਾਰਧਾਰੀ ਜਿਹੜੇ ਸਿੱਖ ਨੇ, ਉਹਨਾਂ ਨੂੰ ਦਸਤਾਰ, ਇਹਦੇ ਦੇ ਵੀ ਦਸਤਾਰ ਸਜਾਈ ਹੋਈ ਸੀ ਇਹਨਾਂ ਨੇ।
ਦਸਤਾਰਧਾਰੀ ਨੇ। ਜੀ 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 ਜੀ।
ਹਾਂਜੀ ਹਾਂ,
ਥੋੜ੍ਹੇ ਦਿਨ ਪਹਿਲਾਂ ਸਾਡੇ ਨਜ਼ਦੀਕ ਤੋਲੇਵਾਲ ਪਿੰਡ ਆ, ਉੱਥੇ ਦੇ ਨੌਜਵਾਨ ਦੀ ਵੀ ਗਰਦਨ ਦੇ ਵਿੱਚ ਛੁਰਾ ਮਾਰ ਕੇ ਕਾਲੇ ਨੇ ਮੌਤ।
ਹਾਂਜੀ ਹਾਂ। ਹੂੰ।
ਕਦੇ ਕਾਲੇ ਨੇ, ਕਦੇ ਗੋਰੇ ਨੇ, ਹੀ ਵਾਰਦਾਤਾਂ ਕਰਦੇ ਰਹਿੰਦੇ ਨੇ।
ਇਹ ਜ਼ਿਆਦਾ ਅ, ਲੱਗਦਾ ਵੀ ਤੁਹਾਨੂੰ ਵੀ ਅ, ਉੱਥੇ ਸਰਕਾਰਾਂ ਨੂੰ ਇੱਦਾਂ ਦੇ ਕੋਈ ਕਾਨੂੰਨ ਬਣਾਉਣੇ ਚਾਹੀਦੇ ਨੇ, ਭਾਵੇਂ ਉਹਨਾਂ ਵੱਲੋਂ ਕਿਹਾ ਵੀ ਜਾਂਦਾ ਕਿ ਅਸੀਂ ਇੱਦਾਂ ਦੀਆਂ ਹਰਕਤਾਂ ਕਰਨ ਵਾਲਿਆਂ 'ਤੇ ਪੂਰੀ ਤਿੱਖੀ ਨਜ਼ਰ ਰੱਖੀ ਹੋਈ ਆ, ਪਰ ਕਿਤੇ ਨਾ ਕਿਤੇ ਸਰਕਾਰ ਫੇਲ ਨਜ਼ਰ ਆ- ਆਉਂਦੀ ਲੱਗਦੀ ਉੱਥੇ ਜੀ?
ਬਿਲਕੁਲ ਬਣਾਉਣੇ ਚਾਹੀਦੇ ਨੇ, ਜ਼ਰੂਰ ਕਾਨੂੰਨ ਬਣਾਉਣਾ ਚਾਹੀਦਾ, ਕਿਉਂਕਿ ਹੁਣ ਸਾਡਾ ਤਾਂ ਬੱਚਾ ਚਲਾ ਗਿਆ ਨਾ ਜੀ, ਅਤੇ ਇਸ ਕਰਕੇ ਉਹ ਜਿਹੜੇ ਅਗਲੇ ਬੰਦੇ ਨੇ ਉਸ ਚੀਜ਼ ਨੂੰ ਦੇਖਦੇ ਨੇ, ਕੱਲ੍ਹ ਨੂੰ ਕੋਈ ਹੋਰ ਵੀ ਬੰਦਾ ਅਟੈਕ ਕਰਦਾ, ਕੁਛ ਵੀ ਕਰਦਾ।
ਜੀ।
ਬਿਲਕੁਲ ਸਖਤ ਕਾਨੂੰਨ ਹੋਣਾ ਚਾਹੀਦਾ ਇਹਦੇ ਵਾਸਤੇ।
ਜੀ।
ਹਾਂ ਹੂੰ।
ਹੁਣ ਫਿਰ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ, ਕਿਉਂਕਿ ਡੈੱਡ ਬੋਡੀ ਵੀ ਉੱਥੋਂ ਲੈ ਕੇ ਆਉਣੀ ਹੈ, ਕਿਉਂਕਿ ਅ, ਨਿਰਾ ਆਪਾਂ ਜੇ ਕਹੀਏ ਵੀ ਪੈਸੇ ਦੀ ਗੱਲ ਵੀ ਨਹੀਂ ਹੋਣੀ, ਅਧਿਕਾਰੀਆਂ ਵੱਲੋਂ ਵੀ ਹੰਭਲਾ ਮਾਰਨਾ ਜ਼ਰੂਰੀ ਹੈ, ਕਿਉਂਕਿ ਇੱਥੋਂ ਇੱਕ ਲੈਟਰ ਜਾਰੀ ਕੀਤਾ ਜਾਣਾ ਸਰਕਾਰ ਵੱਲੋਂ ਵੀ ਕੁਛ।
ਜੀ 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 ਉਹ ਵੀ ਪ੍ਰਸ਼ਾਸਨ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਸਾਡੀ ਬੱਚੇ ਦੀ ਜਿਹੜੀ ਡੈੱਡ ਬੋਡੀ ਆ ਉਹ ਜਲਦੀ ਸਾਡੇ ਕੋਲ ਪਹੁੰਚ ਜੇ
ਸਾਡੀ ਬੋਡੀ ਜਲਦੀ ਤੋਂ ਜਲਦੀ।
ਜੀ।
ਅਤੇ ਅਸੀਂ ਅੰਤਿਮ ਰਸਮਾਂ ਇੱਥੇ ਨਿਭਾ ਸਕੀਏ, ਇਹੀ ਮੰਗ ਕਰਦੇ ਹਾਂ।
ਠੀਕ ਹੈ ਜੀ। ਅੱਛਾ, ਪਰਿਵਾਰ ਦੇ ਵਿੱਚ ਇੱਥੇ ਕੌਣ ਕੌਣ ਹੈਗਾ ਇਹਨਾਂ ਦੇ ਜੀ?
ਇਹਨਾਂ ਦੇ ਫਾਦਰ ਸਾਹਿਬ ਨੇ, ਉਹਨਾਂ ਦੇ ਬ੍ਰਦਰ ਨੇ, ਮਦਰ ਨੇ ਉਹਨਾਂ ਦੇ, ਅਤੇ ਕਜ਼ਨ ਉਹਨਾਂ ਦੇ, ਉਹ ਆਸਟ੍ਰੇਲੀਆ ਰਹਿੰਦੇ ਨੇ, ਉਹ ਵੀ ਆ ਰਹੇ ਨੇ ਵਾਪਸ।
ਠੀਕ ਹੈ ਜੀ। ਜੀ। ਠੀਕ ਹੈ ਜੀ।
ਹਾਂਜੀ ਹਾਂਜੀ।
ਠੀਕ ਹੈ ਜੀ। ਕਿਤੇ ਨਾ ਕਿਤੇ ਬਹੁਤ ਹੀ ਮੰਦਭਾਗੀ ਘਟਨਾ ਜਿਹੜੀ ਇਹ ਵਾਪਰੀ ਹੈ ਤੇ ਬੀਤੇ ਸਮੇਂ ਦੇ ਵਿੱਚ ਅਸੀਂ ਤੁਹਾਨੂੰ ਦਿਖਾਇਆ ਵੀ ਹੈ ਕਿ ਕਈ ਅ, ਜਗ੍ਹਾਵਾਂ ਦੇ ਉੱਪਰ ਇਸ ਤਰ੍ਹਾਂ ਦੀਆਂ ਘਟਨਾਵਾਂ ਵਾਪਰਦੀਆਂ ਨੇ ਕਿ ਪੰਜਾਬੀ ਨੌਜਵਾਨ ਅ, ਜਿਹੜੇ ਮੁੰਡੇ ਕੁੜੀਆਂ ਇੱਥੋਂ ਪੜ੍ਹਾਈ ਦੇ ਲਈ ਅ, ਕੈਨੇਡਾ ਜਾਂਦੇ ਨੇ ਜਾਂ ਕਿਸੇ ਹੋਰ ਕੰਟਰੀਆਂ ਦੇ ਵਿੱਚ ਜਾਂਦੇ ਨੇ ਤੇ ਉੱਥੇ ਰੁਜ਼ਗਾਰ ਦੀ ਭਾਲ ਦੇ ਵਿੱਚ ਵੀ ਜਾਂਦੇ ਨੇ, ਪਰ ਉਹ ਕਿਤੇ ਨਾ ਕਿਤੇ ਇੱਦਾਂ ਦੀ ਨਸਲਕੁਸ਼ੀ ਦਾ ਸ਼ਿਕਾਰ ਹੋ ਜਾਂਦੇ ਨੇ। ਅ, ਵੀਰ ਜੀ ਨੇ ਪਹਿਲਾਂ ਗੱਲ ਵੀ ਕੀਤੀ ਕਿ ਅ, ਜਿਹੜੇ ਦਸਤਾਰਧਾਰੀ ਸਿੱਖ ਨੇ, ਮੁੰਡੇ ਨੇ ਜਿਹੜੇ ਦਸਤਾਰਾਂ ਸਜਾਉਂਦੇ ਨੇ, ਉਹਨਾਂ ਨੂੰ ਮੇਨ ਤੌਰ 'ਤੇ ਅ, ਨਿਸ਼ਾਨਾ ਬਣਾਇਆ ਜਾਂਦਾ ਗੋਰਿਆਂ ਦੇ ਵੱਲੋਂ। ਇਹ ਕਿਤੇ ਨਾ ਕਿਤੇ ਭਾਰਤ ਸਰਕਾਰ ਨੂੰ ਇਸ ਦੇ ਉੱਪਰ ਕੋਈ ਕਰੜਾ ਐਕਸ਼ਨ ਲੈਣ ਦੀ ਜ਼ਰੂਰਤ ਹੈ, ਤਾਂ ਜੋ ਇੱਥੋਂ ਅ, ਗਏ ਪੰਜਾਬੀ ਨੇ ਜਿਹੜੇ ਇੱਥੋਂ ਲੱਖਾਂ ਰੁਪਏ ਖਰਚ ਕੇ ਜਾਂਦੇ ਨੇ ਉੱਥੋਂ ਅ, ਬਾਹਰਲੇ ਦੇਸ਼ਾਂ ਦੇ ਵਿੱਚ ਜਿਹੜੇ ਪੜ੍ਹਾਈ ਬੇਸ 'ਤੇ ਜਾਂਦੇ ਨੇ, ਉਹ ਕਿਤੇ ਨਾ ਕਿਤੇ ਉੱਥੇ ਸੇਫ ਫੀਲ ਕਰ ਸਕਣ। ਕੈਮਰਾ ਪਰਸਨ ਚਮਕੌਰ ਦੇ ਨਾਲ ਬੇਅੰਤ ਸਿੰਘ ਰੋੜੀਆਂ, Hamdard Media.
ਤਾਂ ਦੇਖ ਲੈ, ਵਿਚਾਰੇ ਦੇ ਪਤਾ ਨਹੀਂ ਦਿਮਾਗ 'ਚ ਕੀ ਆਇਆ ਹੋਊਗਾ। ਉਹ ਤੇਰੀ ਮਾਂ ਫੋਨ ਉਡੀਕੀ ਜਾਂਦੀ ਹੈ, ਕਹਿੰਦੀ ਆਹ ਟਾਈਮ ਉਹਦੀ ਵੀਡੀਓ ਕਾਲ ਆਉਂਦੀ ਹੁੰਦੀ ਹੈ, ਉਹ ਵੀਡੀਓ ਕਾਲ ਉਡੀਕੀ। ਹਜੇ ਮੈਨੂੰ ਬੁੱਧੇ ਵਾਲੇ ਕਹਿੰਦੇ ਰਿਕਾਰਡਿੰਗ ਡਿਲੀਟ ਕਰ ਦਿਆਂ। ਮੈਂ ਕਿਹਾ ਮੇਰੇ ਨਾਲ ਲੜੂਗੀ ਨਾ ਮੇਰੇ ਪੁੱਤ ਦੀ ਬਾਜ ਤੇ ਮੇਰੀ ਉਹ ਵੀ ਸੁਣ ਲਓ ਗਈ, ਮੇਰੀ ਤਾਂ ਬਾਜ ਵੀ ਡਿਲੀਟ ਕਰਤੀ। ਮੈਂ ਕਿਹਾ ਵੀ ਮੈਂ ਨਹੀਂ ਕਰ ਸਕਦਾ, ਮੈਂ ਨਹੀਂ ਕਰ ਸਕਦਾ।